ਦੋਸਤੋ ਤੁਹਾਡੇ ਸਾਰਿਆਂ ਨਾਲ ਇੱਕ ਬੜੀ ਜ਼ਿਆਦਾ ਜ਼ਰੂਰੀ ਜੋ ਜਾਣਕਾਰੀ ਹੈਗੀ ਆ ਉਹ ਸਾਂਝੀ ਕਰਨ ਲੱਗਿਆ ਹਾਂ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਆਗੂ ਜੋ ਦਿਬੜੂਗੜ੍ਹ ਜੇਲ੍ਹ ਵਿਖੇ ਨਜ਼ਰਬੰਦ ਨੇ ਐਨਐਸਏ ਦੀ ਉਹਨਾਂ ਦੀ ਜੋ ਬੰਦ ਖਲਾਸੀ ਲਈ ਜੋ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ ਜੋ ਐਨਐਸਏ ਨੂੰ ਚੈਲੰਜ ਕਰਨ ਵਾਲੀਆਂ ਜੋ ਰਿੱਟਾਂ ਦਾਇਰ ਕੀਤੀਆਂ ਗਈਆਂ ਨੇ ਉਹਨਾਂ ਦੀ ਜੋ ਅਗਲੀ ਤਰੀਕ ਉਹ 5 ਫਰਵਰੀ 2024 ਹੈ ਚੁੱਕੀ ਹੈ ਪਰ ਇੱਥੇ ਜੋ ਵਾਚਨ ਵਾਲੀ ਗੱਲ ਉਹ ਇਹ ਹੈਗੀ ਆ ਵੀ ਜੋ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਦਾ ਜੋ ਰਵਈਆ ਐਨਐਸਏ ਕੇਸਾਂ ਨੂੰ ਲੈ ਕੇ ਉਹ ਬੜਾ ਜਿਆਦਾ ਨਿੰਦਨਯੋਗ ਰਿਹਾ ਹੈ ਇਨ੍ਹਾਂ ਦੋਵਾਂ ਸਰਕਾਰਾਂ ਨੇ ਪਿਛਲੇ 8-9 ਮਹੀਨਿਆਂ ਤੋਂ ਜਦੋਂ ਤੋਂ ਇਹ ਕੇਸ ਧਾਇਰ ਹੋਏ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਹਿਲਾਂ ਸਮੇਂ ਸਿਰ ਜਵਾਬ ਨਾ ਧਾਇਰ ਕਰਕੇ ਫਿਰ ਵਾਰ-ਵਾਰ ਤਰੀਕਾ ਲੈ ਕੇ ਇਨ੍ਹਾਂ ਦੀ ਮਨਸ਼ਾ ਇਹੋ ਰਹੀ ਆ ਵੀ ਇਨ੍ਹਾਂ ਕੇਸਾਂ ਨੂੰ ਡਿਲੇ ਕੀਤਾ ਜਾਵੇ ਤਾ ਜੋ ਕਿ ਜੋ ਐਨਐਸਏ ਵਾਲੀਆਂ ਰਿੱਟਾਂ ਨੇ ਇਨਫਰਕਚਰਸ ਹੋ ਜਾਣ ਵਿਰਥ ਹੋ ਜਾ ਕਿਉਂਕਿ 18 ਮਾਰਚ ਨੂੰ ਜੋ ਐਨਐਸਏ ਦਾ 1 ਸਾਲ ਆ ਉਹ ਪੂਰਾ ਹੋਣ ਵਾਲਾ ਫੇਰ ਜੋ ਸਰਕਾਰਾਂ ਚਾਹੁੰਦੀਆਂ ਨੇ ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜੋ ਉਹਨਾਂ ਦਾ ਐਵੀਡੈਂਸ ਹੈ ਫੈਕਟ ਸਾਈਡ ਤੇ ਉਹ ਬੜੇ ਜਿਆਦਾ ਕਮਜ਼ੋਰ ਨੇ ਇਨ੍ਹਾਂ ਬੰਦਿਆਂ ਦੇ ਖਿਲਾਫ ਉਹਨਾਂ ਕੋਲੇ ਹੈ ਕੱਖ ਵੀ ਨਹੀਂ ਤਾਂ ਇਸੇ ਮਨਸ਼ਾ ਦੇ ਨਾਲ ਪਿਛਲੇ 8-9 ਮਹੀਨਿਆਂ ਤੋਂ ਇਹ ਸਰਕਾਰਾਂ ਚੱਲ ਰਹੀਆਂ ਨੇ ਇਨ੍ਹਾਂ ਗੱਲਾਂ ਤੇ ਗੌਰ ਕਰਨਾ ਬੜਾ ਜਿਆਦਾ ਜ਼ਰੂਰੀ ਹੈ ਇਹੋ ਮੇਰੀਆਂ ਬੇਨਤੀਆਂ ਨੇ ਦੋਸਤੋ ਤੁਹਾਡੇ ਸਾਰਿਆਂ ਨਾਲ ਇੱਕ ਬੜੀ ਜ਼ਿਆਦਾ ਜ਼ਰੂਰੀ ਜੋ ਜਾਣਕਾਰੀ ਹੈਗੀ ਆ ਉਹ ਸਾਂਝੀ ਕਰਨ ਲੱਗਿਆ ਹਾਂ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਆਗੂ ਜੋ ਦਿਬੜੂਗੜ੍ਹ ਜੇਲ੍ਹ ਵਿਖੇ ਨਜ਼ਰਬੰਦ ਨੇ ਐਨਐਸਏ ਦੀ ਉਹਨਾਂ ਦੀ ਜੋ ਬੰਦ ਖਲਾਸੀ ਲਈ ਜੋ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ ਜੋ ਐਨਐਸਏ ਨੂੰ ਚੈਲੰਜ ਕਰਨ ਵਾਲੀਆਂ ਜੋ ਰਿਟਾਂ ਦਾਇਰ ਕੀਤੀਆਂ ਗਈਆਂ ਨੇ ਉਹਨਾਂ ਦੀ ਜੋ ਅਗਲੀ ਤਰੀਕ ਉਹ 5 ਫਰਵਰੀ 2024 ਪੈ ਚੁੱਕੀ ਹੈ ਪਰ ਇੱਥੇ ਜੋ ਵਾਚਨ ਵਾਲੀ ਗੱਲ ਉਹ ਇਹ ਹੈਗੀ ਆ ਵੀ ਜੋ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਦਾ ਜੋ ਰਵਈਆ ਐਨਐਸਏ ਕੇਸਾਂ ਨੂੰ ਲੈ ਕੇ ਉਹ ਬੜਾ ਜਿਆਦਾ ਨਿੰਦਨਯੋਗ ਰਿਹਾ ਹੈ ਇਨ੍ਹਾਂ ਦੋਵਾਂ ਸਰਕਾਰਾਂ ਨੇ ਪਿਛਲੇ 8-9 ਮਹੀਨਿਆਂ ਤੋਂ ਜਦੋਂ ਤੋਂ ਇਹ ਕੇਸ ਦਾਇਰ ਹੋਏ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਹਿਲਾਂ ਸਮੇਂ ਸਿਰ ਜਵਾਬ ਨਾ ਦਾਇਰ ਕਰਕੇ ਫਿਰ ਵਾਰ-ਵਾਰ ਤਰੀਕਾ ਲੈ ਕੇ ਇਨ੍ਹਾਂ ਦੀ ਮਨਸ਼ਾ ਇਹੋ ਰਈ ਵੀ ਇਹਨਾਂ ਕੇਸਾਂ ਨੂੰ ਦਿਲੇ ਕੀਤਾ ਜਾਵੇ ਤਾਂ ਜੋ ਕਿ ਜੋ NSA ਵਾਲੀਆਂ ਰਿੱਟਾਂ ਨੇ ਇਨਫ੍ਰੈਕਚਰਸ ਹੋ ਜਾਣ ਜ਼ੇਰਥ ਹੋ ਜਾ ਕਿਉਂਕਿ 18 ਮਾਰਚ ਨੂੰ ਜੋ NSA ਦਾ 1 ਸਾਲ ਹੈ ਉਹ ਪੂਰਾ ਹੋਣ ਵਾਲਾ ਫੇਰ ਜੋ ਸਰਕਾਰਾਂ ਚਾਹੁੰਦੀਆਂ ਨੇ ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜੋ ਉਹਨਾਂ ਦਾ ਐਵੀਡੈਂਸ ਹੈ ਫੈਕਟ ਸਾਈਡ ਤੇ ਉਹ ਬੜੇ ਜਿਆਦਾ ਕਮਜ਼ੋਰ ਨੇ ਇਹਨਾਂ ਬੰਦਿਆਂ ਦੇ ਖਿਲਾਫ ਉਹਨਾਂ ਕੋਲੇ ਹੈ ਕੱਖ ਵੀ ਨਹੀਂ ਤਾਂ اسی ਮਨਸ਼ਾ ਦੇ ਨਾਲ ਪਿਛਲੇ 8-9 ਮਹੀਨਿਆਂ ਤੋਂ ਇਸ ਸਰਕਾਰਾਂ ਚੱਲ ਰਹੀਆਂ ਨੇ ਇਹਨਾਂ ਗੱਲਾਂ ਤੇ ਗੌਰ ਕਰਨਾ ਬੜਾ ਜ਼ਿਆਦਾ ਜ਼ਰੂਰੀ ਹੈ ਇਹੋ ਮੇਰੀਆਂ ਬੇਨਤੀਆਂ ਨੇ ਦੋਸਤੋ ਤੁਹਾਡੇ ਸਾਰਿਆਂ ਨਾਲ ਇੱਕ ਬੜੀ ਜ਼ਿਆਦਾ ਜ਼ਰੂਰੀ ਜੋ ਜਾਣਕਾਰੀ ਹੈਗੀ ਆ ਉਹ ਸਾਂਝੀ ਕਰਨ ਲੱਗਿਆ ਹਾਂ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਆਗੂ ਜੋ ਦਿਬੜੂਗੜ੍ਹ ਜੇਲ੍ਹ ਵਿਖੇ ਨਜ਼ਰਬੰਦ ਨੇ ਐਨਐਸਏ ਦੀ ਉਹਨਾਂ ਦੀ ਜੋ ਬੰਦ ਖਲਾਸੀ ਲਈ ਜੋ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ ਜੋ ਐਨਐਸਏ ਨੂੰ ਚੈਲੰਜ ਕਰਨ ਵਾਲੀਆਂ ਜੋ ਰਿੱਟਾਂ ਦਾਇਰ ਕੀਤੀਆਂ ਗਈਆਂ ਨੇ ਉਨ੍ਹਾਂ ਦੀ ਜੋ ਅਗਲੀ ਤਰੀਕ ਉਹ 5 ਫਰਵਰੀ 2024 ਪੈ ਚੁੱਕੀ ਹੈ ਪਰ ਇੱਥੇ ਜੋ ਵਾਚਨ ਵਾਲੀ ਗੱਲ ਉਹ ਇਹ ਹੈਗੀ ਹੈ ਵੀ ਜੋ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਦਾ ਜੋ ਰਵਈਆ ਐਨਐਸਏ ਕੇਸਾਂ ਨੂੰ ਲੈ ਕੇ ਉਹ ਬੜਾ ਜਿਆਦਾ ਨਿੰਦਨਯੋਗ ਰਿਹਾ ਹੈ ਇਨ੍ਹਾਂ ਦੋਵਾਂ ਸਰਕਾਰਾਂ ਨੇ ਪਿਛਲੇ 8-9 ਮਹੀਨਿਆਂ ਤੋਂ ਜਦੋਂ ਤੋਂ ਇਹ ਕੇਸ ਧਾਇਰ ਹੋਏ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਹਿਲਾਂ ਸਮੇਂ ਸਿਰ ਜਵਾਬ ਨਾ ਧਾਇਰ ਕਰਕੇ ਫਿਰ ਵਾਰ-ਵਾਰ ਤਰੀਕਾਂ ਲੈ ਕੇ ਇਨਾਂ ਦੀ ਮਨਸ਼ਾ ਇਹੋ ਰਹੀ ਅਬੀ ਇਨਾਂ ਕੇਸਾਂ ਨੂੰ ਡਿਲੇ ਕੀਤਾ ਜਾਵੇ ਤਾਂ ਜੋ ਕਿ ਜੋ ਐਨਐਸਏ ਵਾਲੀਆਂ ਰਿੱਟਾਂ ਨੇ ਇਨਫਰਕਚਰਸ ਹੋ ਜਾਣ ਵਿਅਰਥ ਹੋ ਜਾਣ ਕਿਉਂਕਿ 18 ਮਾਰਚ ਤੋਂ ਜੋ ਐਨਐਸਏ ਦਾ 1 ਸਾਲ ਆ ਉਹ ਪੂਰਾ ਹੋਣ ਵਾਲਾ ਫੇਰ ਜੋ ਸਰਕਾਰਾਂ ਚਾਹੁੰਦੀਆਂ ਨੇ ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜੋ ਉਹਨਾਂ ਦਾ ਐਵੀਡੈਂਸ ਹੈ ਫੈਕਟ ਸਾਈਡ ਤੇ ਉਹ ਬੜੇ ਜਿਆਦਾ ਕਮਜ਼ੋਰ ਨੇ ਇਨਾਂ ਬੰਦਿਆਂ ਦੇ ਖਿਲਾਫ ਉਹਨਾਂ ਕੋਲੇ ਹੈ ਕੱਖ ਵੀ ਨਹੀਂ ਤਾਂ ਇਸੇ ਮਨਸ਼ਾ ਦੇ ਨਾਲ ਪਿਛਲੇ 8-9 ਮਹੀਨਿਆਂ ਤੋਂ ਇਹ ਸਰਕਾਰਾਂ ਚੱਲ ਰਹੀਆਂ ਨੇ ਇਹਨਾਂ ਗੱਲਾਂ ਤੇ ਗੌਰ ਕਰਨਾ ਬੜਾ ਜ਼ਿਆਦਾ ਜ਼ਰੂਰੀ ਹੈ ਇਹੋ ਮੇਰੀਆਂ ਬੇਨਤੀਆਂ ਨੇ